ਕਵਾਰ ਇੱਕ ਕੇਕੜਾ ਸੀ। ਉਹਨੇ ਨਦੀ ਪਾਰ ਕਰਨੀ ਸੀ। ਨਦੀ ਪਾਰ ਕਰਨ ਦਾ ਇੱਕੋ ਜਰੀਆ ਸੀ ਲੱਕੜ ਦਾ ਪੁਲ। ਉਹ ਲੱਕੜ ਦੇ ਪੁਲ ਤੇ ਜਦੋਂ ਚੜਨ ਲੱਗਿਆ ਉਹ ਗਿਰ ਗਿਆ ਤੇ ਨਦੀ ਵਿੱਚ ਜਾ ਡਿੱਗਿਆ। ਇੱਕ ਬੰਦਾ ਇਹ ਸਭ ਕੁਝ ਦੇਖ ਰਿਹਾ ਸੀ। ਉਹਨੇ ਫਟਾਫਟ ਕੇਕੜੇ ਨੂੰ ਚੱਕਿਆ ਤੇ ਪੁਲ ਦੇ ਉੱਤੇ ਰੱਖਣ ਲੱਗਾ। ਪਰ ਕੇਕੜਾ ਆਦਤ ਤੋਂ ਮਜਬੂਰ। ਉਹਨੇ ਉਸ ਬੰਦੇ ਦੇ ਡੰਗ ਮਾਰਿਆ। ਡੰਗ ਮਾਰਨਸਾਰ ਕੇਕੜਾ ਹੱਥੋਂ ਗਿਰ ਗਿਆ ਉਹ ਫੇਰ ਨਦੀ ਚ ਜਾਣ ਲੱਗਾ ਉਹਨੂੰ ਫੇਰ ਉਸ ਬੰਦੇ ਨੇ ਫੜਿਆ ਤੇ ਚੱਕ ਕੇ ਪੁਲ ਦੇ ਉੱਤੇ ਰੱਖਿਆ ਐਦਾਂ ਡਿਗਦੇ ਟੈਂਦੇ ਡਿਗਦੇ ਟੈਂਦੇ ਉਸ ਬੰਦੇ ਨੇ ਉਸਨੂੰ ਪੁਲ ਪਾਰ ਕਰਾ ਦਿੱਤਾ ਪਰ ਖੁਦ ਉਸ ਕੇਕੜੇ ਦੇ ਡੰਗ ਨਾਲ ਭਰ ਗਿਆ ਇਹ ਸਭ ਕੁਝ ਇੱਕ ਬੰਦਾ ਦੂਰ ਬੈਠਾ ਦੇਖ ਰਿਹਾ ਸੀ ਉਸਨੇ ਉਸਨੂੰ ਕਿਹਾ ਤੈਨੂੰ ਐਡੀ ਕੀ ਬਿਪਤਾ ਪਈ ਸੀ ਉਹਨੂੰ ਪੁਲ ਪਾਰ ਕਰਾਉਣ ਦੀ ਤੂੰ ਉਹਨਾਂ ਬਾਰ-ਬਾਰ ਚੁੱਕਦਾ ਸੀ ਉਹ ਤੇਰੇ ਡੰਗ ਮਾਰਦਾ ਸੀ ਅੱਗੋਂ ਬੰਦਾ ਹੱਸ ਕੇ ਕਹਿਣ ਲੱਗਾ ਦੇਖੋ ਜੀ ਕੇਕੜਾ ਆਪਦੀ ਆਦਤ ਤੋਂ ਮਜਬੂਰ ਸੀ ਮੈਂ ਆਪਣੀ ਆਦਤ ਤੋਂ ਉਹਦਾ ਕੰਮ ਹੀ ਹੈ ਡੰਗ ਮਾਰਨਾ ਪਰ ਮੈਂ ਤਾਂ ਇਨਸਾਨ ਆ ਨਾ ਮੇਰੀ ਫਿਤਰਤ ਆ ਇਨਸਾਨੀਅਤ ਮੈਂ ਆਪਣੀ ਇਨਸਾਨੀਅਤ ਤੋਂ ਮਜਬੂਰ ਸੀ ਕਿੰਨੀ ਵਧੀਆ ਸਿੱਖਿਆ ਦਿੱਤੀ ਨਾ ਇਸ ਕਹਾਣੀ ਨੇ ਕਿ ਕਿਸੇ ਪਿੱਛੇ ਲੱਗ ਕੇ ਆਪਣੀ ਆਦਤਾਂ ਕਿਉਂ ਖਰਾਬ ਕਰਨੀ ਆ ਆਪਦੀ ਚੰਗੀ ਆਦਤ ਕਰਕੇ ਕੀ ਪਤਾ ਬੁਰੇ ਕੰਮ ਕਰਨ ਵਾਲੇ ਦੇ ਵੀ ਮਨ ਵਿੱਚ ਇਹ ਚੀਜ਼ ਘਰ ਕਰ ਜਾਏ ਕਿ ਉਹਨੇ ਵੀ ਚੰਗਾ ਬੰਨਾ ਹੈ ਮੋਰਲ ਆਫ ਦਾ ਸਟੋਰੀ ਇਹ ਹੀ ਹੈ ਕਿ ਕਦੇ ਵੀ ਕਿਸੇ ਦੇ ਮਗਰ ਲੱਗ ਕੇ ਬੁਰੀਆਂ ਆਦਤਾਂ ਨਾ ਅਪਣਾਓ ਸੋ ਕੋ ਜੋ ਹੈ ਉਹ ਵਾਲੀਆਂ ਬੁਰੀਆਂ ਆਦਤਾਂ ਛੱਡ ਕੇ ਚੰਗੀਆਂ ਅਪਣਾਉਣੀਆਂ ਚਾਹੀਦੀਆਂ ਨੇ